ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ, ਤੇ ਨੇੜੇ ਰਹਿ ਜਾਂਦਾ ਬਾਈ ਨੂੰ ਘਰਿਆਲੀ ਸਾਹਿਬ ਤੇ ਬਲਵੇੜਾ। ਪਸ਼ੂ ਤਕਰੀਬਨ ਦਸ ਤੋਂ ਬਾਰਾਂ ਦਿਖਾ ਦਾਂਗੇ, ਤਿੰਨ ਬੱਚੀਆਂ ਦਿਖਾਵਾਂਗੇ ਗੱਬਣਾ ਚੈੱਕ ਪਾਸ, ਇੱਕ ਪਹਿਲਣ ਸੂਣ ਵਾਲੀ ਝੋਟੀ ਚੈੱਕ ਪਾਸ ਤੇ ਇੱਕ ਨੀਲੀ ਰਾਵੀ ਤੇ ਇੱਕ ਗਹਿਰੀ ਉਧਰ ਮਾਰ ਕੈਮਰਾ, ਉਹ ਦੋ ਥਣੀ ਕੱਟੀ ਦਿਖਾਵਾਂਗੇ। ਮਾਂ ਵੀ ਬਾਈ ਕੋਲ ਖੜੀ ਆ, ਘਰ ਦੀ ਕੱਟੀ ਆ, ਇਹਦੀ ਮਾਂ ਵੀ ਦੋ ਥਣੀ ਆ, ਉਹਨੇ ਦੁੱਧ ਪਾਇਆ ਅਠਾਰਾਂ ਕਿਲੋ ਦੂਜੇ ਸੂਏ। ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾ ਦਾਂਗੇ। ਸ਼ੁਰੂਆਤ ਕਰਾਂਗੇ ਬੱਚੀਆਂ ਵਾਲੇ ਪੱਖ ਤੋਂ, ਵੀਡੀਓ ਸਾਰੀ ਦੇਖਿਓ ਐਂਡ ਤੱਕ, ਐਂਡ ਤੇ ਦੋ ਥਣੀ ਕੱਟੀ ਵੀ ਦਿਖਾਵਾਂਗੇ। ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਬਾਕੀ ਬਾਈ ਨੂੰ ਤੁਸੀਂ ਨੇ ਸਿਆਣੇ ਲਿਆ ਹੋਣਾ, ਕਿਉਂਕਿ ਇਸ ਘਰ ਦੇ ਵਿੱਚ ਹਰੇਕ ਵੈਰਾਈਟੀ ਮਿਲਦੀ ਆ।
ਸਾਰੇ ਤਰ੍ਹਾਂ ਦਾ ਡੰਗ ਪਸ਼ੂ ਜੀ ਆਪਣੇ ਕੋਲ, ਹਰ ਇੱਕ ਤਰ੍ਹਾਂ ਦਾ ਪਸ਼ੂ, ਹਰ ਇੱਕ ਤਰ੍ਹਾਂ ਦਾ ਰੇਟ ਵਧੀਆ।
ਹਾਂ, ਠੀਕ ਹੈ ਗੱਲ,
ਵੀਹ ਬਾਈ ਕਿਲੋ ਤੱਕ ਮੱਝ ਵੀ ਆ ਜਾਂਦੀ ਆਪਣੇ ਕੋਲ, ਬੈੜੀਆਂ ਵੀ ਪੱਚੀ ਛੱਬੀ ਲੀਟਰ ਤੱਕ ਆ ਗਾੜੀ।
ਠੀਕ ਹੈ ਜੀ,
ਆਪਾਂ ਬੱਚੇ ਆਪ ਦੇ ਖੁਦ ਦੇ ਤਿਆਰ ਕੀਤੇ ਆ ਜੀ।
ਠੀਕ ਹੈ ਜੀ।
ਇਹ ਤੀਹ ਤੀਹ ਬੱਤੀ ਬੱਤੀ ਲੀਟਰ ਕੱਟੀਆਂ ਵੀ ਆਪ ਦੀਆਂ ਜੀ ਜਿਹੜੀਆਂ ਅੱਜ ਦਿਖਾਵਾਂ।
ਕੱਟੀਆਂ ਤੋਂ ਲਾ ਕੇ ਬੱਚੀਆਂ ਤੋਂ ਲਾ ਕੇ ਝੋਟੀਆਂ ਤੋਂ ਲਾ ਕੇ ਤੇ ਮੱਝਾਂ ਤੋਂ ਲਾ ਕੇ ਅਗਲਾ ਲਾਟ ਹੋ ਸਕਦਾ ਤੁਹਾਨੂੰ ਸਾਰੀ ਨੀਲੀ ਰਾਵੀ ਦਾ, ਨੀਲੀ ਰਾਵੀ ਦਾ ਦਿਖਾ ਦਈਏ ਨਾ।
ਹਾਂਜੀ ਹਾਂਜੀ, ਨੀਲੀ ਰਾਵੀ ਤੇ ਦਿਖਾ ਦਈਏ ਜੀ। ਹਾਂਜੀ ਹਾਂਜੀ ਹਾਂਜੀ
ਆ ਤੇ ਸ਼ੁਰੂਆਤ ਇੱਧਰਲੇ ਬੰਨੋਂ ਕਰ ਲਈ ਬਈ, ਇੱਥੋਂ ਆ ਜਾ, ਆ ਜਾ ਗਹਿਰੀ, ਇੱਧਰਲੇ ਬੰਨੇ ਹੋਏ।
ਹਾਂਜੀ ਹਾਂਜੀ ਬੱਚਿਆਂ ਨੂੰ ਹਾਂਜੀ
ਜਗ੍ਹਾ ਦਾ ਵਾਸ ਜ਼ਰੂਰ ਆ ਥੋੜਾ ਜਿਹਾ।
ਆਹ ਥੋੜਾ ਜਿਹਾ ਜਗ੍ਹਾ ਹੀ ਟਾਈਟ ਹੋ ਗਿਆ ਕੰਮ।
ਆ ਝੋਲੀ ਝੋਲੀ ਦਿਖਾ ਦਿਆ ਵੱਛੀ ਦੇ ਇੱਥੋਂ, ਤੇ ਇੱਥੋਂ ਦਿਖਾ ਝੋਲੀ।
ਹਾਂਜੀ,
ਕੈ ਮਹੀਨਿਆਂ ਦੀ ਗੱਭਣ ਹੋ ਗਈ
ਪ੍ਰਿੰਟ ਦੇਖੋ ਕਿੱਡਾ ਸੋਹਣਾ ਜੀ ਬੱਚੀ ਦਾ, ਬਹੁਤ ਟੌਪ ਦਾ ਪ੍ਰਿੰਟ ਆ ਬੱਚੀ ਦਾ।
ਬਾਈ? ਗੱਭਣ ਕਿੰਨੇ ਟਾਈਮ ਦੀ ਹੋ ਗਈ?
ਇਹ ਪੰਜ ਮਹੀਨੇ ਦੀ ਹੋ ਗਈ ਜੀ, ਪੂਰੇ ਪੰਜ ਮਹੀਨੇ ਦੀ ਗੱਭਣ ਹੋ ਗਈ।
ਪੂਰਿਆਂ ਦੀ। ਦੰਦਾਂ 'ਚ ਕਿਵੇਂ ਹੋਊਗੀ?
ਦੰਦਾਂ ਇਹ ਦੋ ਦੰਦ ਆ ਜੀ।
ਦੰਦਾਂ 'ਚ ਦੋ ਦੰਦ, ਪੂਰੇ ਪੰਜ ਦੀ ਚੈੱਕ ਪਾਸ।
ਥਣ ਜੜ ਦੇਖੋ ਇਹ ਥਣ ਦੀ ਕਿੱਡਾ ਮੋਟਾ ਥਣ ਕੱਢਣ ਦੀ ਬੱਚੀ,
ਆ ਦੁੱਧ ਇਹਦਾ ਤੁਸੀਂ ਐ ਮੰਨ ਲਿਓ ਵੀ ਦੁੱਧ ਐ ਹੋਊਗਾ ਤਾਂ ਜਿਵੇਂ ਮੱਝ ਦਾ ਦੁੱਧ ਆ, ਮੱਝ ਨਾਲ ਦੇ ਹੀ
ਮੱਝ ਵਰਗਾ ਹੀ ਦੁੱਧ ਆ। ਹਾਂਜੀ, ਐਰ ਸ਼ਹਿਰ ਤੇ ਜਰਸੀ ਚ ਕ੍ਰਾਸ ਹੈ ਇਹ, ਐਰ ਸ਼ਹਿਰ ਦਾ ਜਰਸੀ।
ਆ। ਇਹ ਤੁਹਾਨੂੰ ਮੈਂ ਬੱਛੀਆਂ ਦਿਖਾ ਦੂੰਗਾ ਖੜੀਆਂ, ਕਿਉਂਕਿ ਥੋੜਾ ਜਿਹਾ ਗਿੱਲਾ ਭੱਜ ਨੱਠ ਕਰਦੀਆਂ।
ਹਾਂਜੀ ਹਾਂਜੀ,
ਤੋਰੇ ਤੂਰੇ 'ਚ ਕੋਈ ਘਾਟ ਨਹੀਂ ਕਿਸੇ ਪੱਖ ਤੋਂ।
ਕਿਸੇ ਪਾਸੇ ਕੋਈ ਕਮੀ ਨਹੀਂ ਬੱਚੀ।
ਤੇ ਬਾਕੀ ਆਰਡਰ ਵਾਲੇ ਤਾਂ ਨਾ ਕੰਡੇ ਕੱਢ ਦੂ ਜਦੋਂ ਤਿਆਰ ਹੋਊਗੀ, ਖੜ ਕੇ ਦੇਖਣ ਵਾਲਾ ਕੰਮ ਹੀ ਹੋ ਜਾਊਗਾ।
ਹਾਂਜੀ ਹਾਂਜੀ, ਬਹੁਤ ਸੋਹਣੀ ਪ੍ਰਿੰਟ ਹੈ, ਬਹੁਤ ਸੋਹਣਾ ਬੱਚੀ ਦਾ ਜੀ, ਕਲਰ ਬਹੁਤ ਸੋਹਣਾ।
ਤੇ ਬਾਕੀ ਖੜੀ ਵੀ ਸੋਹਣੀ ਲੱਗੂਗੀ ਘਰੇ।
ਹਾਂਜੀ,
ਤੇ ਹੁਣ ਮਾਰ ਗਈ ਦੋ ਨੰਬਰ ਵਾਲੀ ਤੇ ਕੈਮਰਾ। ਇਹ ਕਿੰਨੇ ਟਾਈਮ ਦੀ ਗੱਭਣਾ ਬਾਈ?
ਇਹ ਤਿੰਨ ਮਹੀਨਿਆਂ ਦੀ ਹੈ ਜੀ।
ਇਹ ਤਿੰਨਾਂ ਦੀ ਚੈੱਕ ਪਾਸ ਹੈ।
ਹਾਂਜੀ ਹਾਂਜੀ
ਵੱਡੀ ਬੁੱਢੀ ਇਹ ਵੀ ਬਹੁਤ ਆ ਨਾ ਦੰਦਾਂ 'ਚ।
ਹਾਂਜੀ, ਕੱਦ ਖੀਰੀ ਹੈ ਜੀ ਬਿਲਕੁਲ ਬੱਚੀ। ਹਾਂਜੀ, ਮੈਂ ਕੱਦ ਵੀ ਇਹਦੇ ਲਵੇ ਲਾ ਕੇ ਦਿਖਾਵਾਂ, ਕੱਦ ਵੀ ਬਹੁਤ ਸੋਹਣਾ ਬੱਚਾ ਬਿਲਕੁਲ।
ਆ ਫੇਸ ਕਰਦੀ ਮਾੜਾ ਜਿਹਾ ਉਰਲੇ ਬੰਨੇ ਬਾਈ, ਤੇ ਫੇਸ ਕੁਆਲਿਟੀ ਤੇ ਵੀ ਗਰੀ ਮਾਰਦੀ ਕੈਮਰਾ, ਤੇ ਕੱਦ ਵਿੱਡ ਵੀ ਬੱਚੀ ਦਾ ਫੁੱਲ ਡਬਲ ਆ ਗਿਆ।
ਆ ਦੇ ਆ ਦੇ, ਹਾਂ ਖੀਰੀ ਆ ਬਿਲਕੁਲ, ਜਿਸ ਤਰ੍ਹਾਂ ਮਰਜ਼ੀ ਕੋਈ ਦੰਦ ਪੱਟ ਕੇ ਦੇ।
ਆ ਦੰਦਾਂ 'ਚ ਆ ਗਈ ਖੀਰੀ, ਕੱਦ ਦਾ ਫੁੱਲ ਤੇ ਬੰਨੀ ਥੋੜੀ ਜਿਹੀ ਟਾਈਟ ਹੋਈ ਆ, ਉਹਦੇ ਕਰਕੇ ਮੂੰਹ ਥੱਲੇ ਨੂੰ ਰੱਖਦੀ ਆ।
ਹਾਂਜੀ ਹਾਂਜੀ
ਥਣ ਇਹਦੇ ਸਿੰਗਲ ਚਾਰ ਹੀ ਨੇ, ਚੜਾਈ ਆ ਗਈ ਬੈੜਾਂ ਜਿੰਨੀ ਬਾਈ।
ਹਾਂਜੀ, ਬਿਲਕੁਲ ਚਾਰੇ ਥਣੇ। ਹਾਂਜੀ, ਉੱਚੀ ਪੂਰ।
ਹੋਈ ਹੋਈ ਬੰਨੇ ਮਾੜਾ ਜਿਹਾ ਇੱਥੋਂ ਇੱਥੋਂ ਫੇਸ ਦਿਖਾ ਗਰੀ ਓਏ।
ਹਾਂਜੀ
ਹਾਂ, ਇੱਥੋਂ ਮਾਰਦੇ ਕੈਮਰਾ, ਐਚ ਐਫ ਦੇ ਵਿੱਚ ਹੀ ਆ ਗਈ ਇਹ।
ਹਾਂਜੀ, ਪਿਓਰ ਐਚ ਐਫ ਆ ਜੀ।
ਗਰਮੀ ਸਰਦੀ ਸਾਰੇ ਮੌਸਮ ਚੱਲਣ ਵਾਲੀ ਆਈਟਮ ਆ।
ਹਾਂਜੀ ਹਾਂਜੀ,
ਇਹ ਖੀਰੀ ਆ, ਤਿੰਨਾਂ ਮਹੀਨਿਆਂ ਦੀ ਗੱਭਣਾ ਬਾਈ। ਰੇਟ ਇਹਨਾਂ ਦਾ?
ਰੇਟ ਫੋਨ ਤੇ ਕਰਾਂਗੇ ਜੀ, ਫੋਨ ਤੇ ਕਰਦਾ, ਕੋਈ ਐ ਨਹੀਂ ਕਾ ਵੀ ਆਪਾਂ ਲੈਣ ਦੇਣ ਵਾਲਾ ਰੇਟ ਕਰਨਾ, ਕੋਈ ਬਾਹਲਾ ਜ਼ਿਆਦਾ ਰੇਟ ਨਹੀਂ, ਕੋਈ ਕੋਈ ਬੰਦਾ ਸਾਂ ਫਿਕਸ ਫਿਕਸ ਜੇ ਰੇਟ ਕਰਾਂਗੇ, ਕੋਈ ਬਾਹਲਾ ਜ਼ਿਆਦਾ ਵੀ ਬੰਦਾ ਵੀ ਇਵੇਂ ਨਾ ਪੂਰਾ ਪੂਰਾ ਰੇਟ ਕਰਾਂ, ਤਿੰਨੇ ਇਕੱਠੀਆਂ ਲੈਣੀਆਂ ਵੱਧ ਮਾਨ ਤਾਨ ਕਰਦੇ ਆ।
ਠੀਕ ਆ ਜੀ ਗੱਲ, ਫਿਕਸ ਫਿਕਸ ਜੇ ਰੇਟ ਰੱਖਿਓ। ਤੇ ਬਾਕੀ ਜੇ ਕਿਸੇ ਨੇ ਬਾਈ ਇਹ ਤਿੰਨੇ ਲੈ ਲਈਆਂ ਮਾਨਤਾਨ ਤੇ ਹੁਣ ਗਹਿਰੀ ਆਏ ਤੇ ਮਾਰਦੇ, ਇਹਦਾ ਕੱਦ ਦਾ ਨਾ ਬੈੜ ਜਿੱਡਾ ਹੀ ਆ ਓਏ।
ਹਾਂ ਹਾਂ ਜੀ, ਪੂਰੀ ਬੈੜ ਆ ਜੀ ਬਣੀ, ਦੋ ਦੰਦ ਆ ਬੱਚੀ ਮੂੰਹੋਂ।
ਤੇ ਡਬਲ ਡੋਬਲ ਦੋ ਦੰਦ ਬਾਈ, ਜ਼ਿਆਦੇ ਨਾ ਹੋਵੇ।
ਹਾਂਜੀ, ਚਾਰ ਮਹੀਨੇ ਦੀ ਗੱਭਣ ਹਾਂ ਜੀ, ਪੂਰੇ ਦੋ ਦੰਦ ਤੁਸੀਂ ਚੈੱਕ ਕਰ ਲਓ ਪੱਟ ਕੇ।
ਇਹ ਇਹ ਇੱਥੋਂ ਦਿਖਾ ਗੈਰੀ, ਝੋਲੀ ਝੂਲੀ ਦਿਖਾ ਦੇ।
ਹਾਂਜੀ, ਥੋੜੀ ਚਾਲੀ ਬਹੁਤ ਠੰਡੀ ਜੀ।
ਸੁਭਾਅ ਦੀ ਕਿਵੇਂ ਆ?
ਹਾਂਜੀ ਹਾਂ, ਥਣ ਦੇਖੋ ਕਿੱਡਾ ਸੋਹਣਾ ਲੱਗਿਆ ਜੀ।
ਥਣ ਦਿਖਾ ਗੈਰੀ, ਕੈਸਾ ਲੱਗਿਆ ਉਹ। ਇਹ ਕਿੰਨੇ ਦੀ ਗੱਭਣ?
ਇਹ ਚਾਰ ਮਹੀਨੇ ਦੀ।
ਇਹ ਚਾਰ ਦੀ, ਇਹ ਤਿੰਨ ਦੀ, ਉਹ ਪੰਜ ਦੀ।
ਹਾਂ, ਉਹ ਪੰਜ ਦੀ ਜੀ, ਪੰਜ ਜੀ, ਮਹੀਨੇ ਮਹੀਨੇ ਬਾਅਦ ਸੂਈ ਜਾਣਗੇ, ਦੁੱਧ ਦੀ ਨਹੀਂ ਕਮੀ ਆਉਣ ਦੇਣਗੀਆਂ ਜਿੱਥੇ ਖੜ ਗਈਆਂ ਜਾ ਕੇ।
ਤਿੰਨ ਚਾਰ ਪੰਜ, ਮਹੀਨੇ ਮਹੀਨੇ ਬਾਅਦ, ਮਹੀਨੇ ਮਹੀਨੇ ਬਾਅਦ ਸੂਈ ਜਾਣਗੀਆਂ। ਠੀਕ ਆ ਗੱਲ ਆ।
ਹਾਂ ਜੀ, ਨਜ਼ਾਰੇ ਬੰਨੀ ਰੱਖਣੇ।
ਇਹ ਇਹਦੇ ਵੀ ਗੈਰੀ ਫੇਸ ਤੇ ਮਾਰਨੀ ਕੈਮਰਾ ਬਾਈ, ਮਾੜੀ ਜੀ ਕਰਾ ਦੇ ਚੈੱਕ।
ਹਾਂ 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 ਜੀ,
ਵੱਡੀ ਬੁੱਢੀ ਫੁੱਲ ਆ ਗਈ, ਕੱਦ ਵੱਢ ਨਹੀਂ ਛੋਟਾ ਹੈਗਾ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਪਲੀ ਪੁਲੀ ਦਿਖਾ ਦੇ ਗੈਰੀ, ਪਿਛਲੇ ਪਾਸਿਓਂ ਚੜਾਈ ਦਿਖਾ ਦੇ ਬਾਡੀ ਦੀ, ਚੜਾਈ ਵੀ ਫੁੱਲ ਆ।
ਹਾਂ ਜੀ, ਪਾਲੀ ਦਾ ਕੋਈ ਅੰਤ ਨਹੀਂ, ਬੱਚੀ ਬਹੁਤ ਕੱਦ ਬਹੁਤ ਆ ਬੱਚੀ।
ਤੇ ਸੁਭਾਅ ਦੀ ਯਾਰ ਜਮੀ ਠੰਡੀ ਸੀਲ ਆ, ਤੇ ਜਵਾਕ ਲਈ ਫਿਰੀ ਜਾਣੇ ਨੂੰ
ਹਾਂ ਜੀ, ਐ ਠੰਡੀਆਂ ਹੀ ਬੱਚੀਆਂ ਸਾਰੀਆਂ ਦੇਖੋ ਐ, ਕੋਈ ਉਹ ਨਹੀਂ।
ਆ। ਸੁਭਾਅ ਦੀਆਂ ਸਾਰੀਆਂ ਠੰਡੀਆਂ ਸੀਲ ਆ ਗਈਆਂ ਬਾਈ ਕਹਿੰਦਾ ਗਰਮ ਵਾਲਾ ਕੰਮ ਨਹੀਂ।
ਹਾਂ ਜੀ, ਕੋਈ ਕਿਸੇ ਗਰਮ ਵਾਲਾ ਦਾ ਕੋਈ ਹੈ ਹੀ ਨਹੀਂ ਚੱਕਰ ਆ ਵੇਖ।
ਪਰ ਜਿਹੜੀ ਦੀ ਗੈਰੀ ਆ ਚੜਾਈ ਆ ਗਈ ਨਾ, ਮੱਝਾਂ ਨਾਲ ਦੀ ਆ ਗਈ।
ਹਾਂ ਜੀ, ਆ ਦੇਖ।
ਤੇ ਹੁਣ ਮਾਰਦੇ ਉਧਰਲੇ ਬੰਨੇ ਕੈਮਰਾ।
ਹਾਂ ਹਾਂ ਲੈ, ਕੋਈ ਬੱਚੀ ਐ ਨਹੀਂ ਕਿ ਟੱਪਣ ਟੁੱਚਣ ਵਾਲੀ ਨਹੀਂ।
ਠੀਕ ਆ ਜੀ ਗੱਲ।
ਹਾਂ ਜੀ,
ਤੇ ਹੁਣ ਆ ਜਾ ਗੈਰੀ ਫਿਰ ਮੱਝਾਂ ਵਾਲੇ ਬੰਨੇ ਹੋਏ, ਇੱਧਰ ਮਾਰਦੇ ਕੈਮਰਾ। ਮੱਝਾਂ ਚੋਂ ਇੱਕ ਨੰਬਰ ਤੇ ਆ ਗਈ, ਸਾਰੇ ਪਸ਼ੂਆਂ ਚੋਂ ਆ ਗਈ ਚਾਰ ਨੰਬਰ ਤੇ। ਤੇ ਇੱਥੋਂ ਦਿਖਾ ਦੇ ਵੀ ਆਰਡਰ ਕੁਆਲਿਟੀ। ਤੋਰ ਬਾਈ ਇਹਨੂੰ ਤਾਂ ਖੋਲ ਕੇ ਫਿਰ ਆ ਮੱਝਾਂ ਦਾ ਤੋਰ ਦੇ।
ਲਓ ਜੀ।
ਇਹਦਾ ਸੂਆ ਕਿਹੜਾ ਜੀ?
ਹਾਂ ਜੀ, ਇਹ ਦੂਸਰੇ ਸੂਏ ਆ ਜੀ,
ਸੂਆ ਦੂਜਾ। ਬੱਚਾ ਕੀ ਆ ਜੀ ਨਾਲ?
ਕੱਟਾ ਜੀ ਮਗਰ।
ਮੇਰਾ ਖਿਆਲ ਤਾਜੀ ਸੂਈ ਆ ਨਾ ਰਾਤ ਦੀ।
ਰਾਤ ਹੋਈ ਹੈ ਜੀ, ਰਾਤ ਜੇਰ ਜੁੱਪਾ ਐ ਪੈ ਗਏ, ਰਾਤ ਹੀ ਸੂਈ ਆਪਣੀ।
ਸੂਆ ਕਿਹੜਾ ਦੱਸਿਆ ਬਾਈ?
ਦੂਸਰਾ ਸੂਆ ਜੀ,
ਸੂਆ ਦੂਜਾ, ਰਾਤ ਦੀ ਸੂਈ। ਚਮੜਾ ਆ ਗਿਆ ਗੈਰੀ ਜਮੀ ਬਰੀਕ ਲੈ, ਬਿਲਕੁਲ ਪਤਲੇ।
ਜਮੀ ਪਤਲਾ ਬਰੀਕ ਹੈ ਜੀ ਚਮੜੀ।
ਬਾਈ ਮੱਝਾਂ ਦੀ ਖਰੀਦ ਆਪਣੀ ਕਿੱਧਰ ਦੀ ਆ?
ਮੈਂ ਹਰਿਆਣੇ ਦੇ ਸਾਰੀਆਂ ਜੀਂਦ ਸਾਈਡ ਤੋਂ ਲਿਆ ਜੀ, ਸਾਰੀ ਹਰਿਆਣੇ ਦਾ ਮਾਲ ਹੈ ਜੀ, ਇੱਕ ਵੀ ਆਪਣਾ ਮਾਲ ਇੱਧਰ ਲੋਕਲ ਨਹੀਂ ਹੈਗੀ ਸਾਰੀ।
ਸਾਰੀਆਂ ਹਰਿਆਣੇ ਦੀਆਂ। ਅੱਲਾ ਚੱਲਾ ਚੱਲਾ ਨਹੀਂ। ਠੀਕ ਆ ਗੱਲ ਆ।
ਚਮੜੀ ਦੱਸਦੀ ਹੈ ਜੀ ਯਾਰ, ਫੇਸ ਦੱਸਦਾ ਝੋਟੀਆਂ ਦਾ।
ਤੇ ਬਾਕੀ ਜਿਹੜੇ ਭਰਾ ਨਾਲ ਸੌਦਾ ਹੋਊਗਾ ਉਹਦੀ ਚਾਹੇ ਗੱਲਬਾਤ ਵੀ ਕਰਾ ਦਾਂਗੇ।
ਹਾਂ ਜੀ, ਗੱਲਬਾਤ ਵੀ ਕਰਾ ਦਾਂਗੇ।
ਆ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ।
ਹਾਂ ਜੀ,
ਕੱਦ ਬੈੱਡ ਵੀ ਬਹੁਤ ਸ਼ਾਨਦਾਰ ਆ ਬਾਡੀ ਵਾਲੇ ਪੱਖ ਤੋਂ ਆ।
ਘਰ ਦੀ ਝੋਟੀ ਹੈ ਜੀ, ਘਰ ਦੀ ਪਲੀ ਹੈ ਝੋਟੀ, ਕੋਈ ਕਿਸੇ ਕੋਲ ਨਹੀਂ ਹੈ, ਬਸ ਸਿੱਧੀ ਲੋਕਲ ਘਰ ਚੋਂ ਲੈ ਕੇ ਆਏ ਆ।
ਤੇ ਬਾਕੀ ਆ ਬਾਡੀ ਵਾਲੀ ਝੋਟੀ ਆ, ਘਰੇਲੂ ਸੱਜਣ ਤੋਂ ਕਿਸ ਤੋਂ ਬਾਈ ਕਹਿੰਦਾ ਲਈ ਆ।
ਹਾਂ ਜੀ,
ਆਰਡਰ ਵੀ ਬਹੁਤ ਸ਼ਾਨਦਾਰ ਰੱਖਦਿਆ,
ਕੋਈ ਭੜਕਣ ਵਾਲਾ ਕੰਮ ਨਹੀਂ ਹੈ, ਟਕਾਈ ਨਾ ਤੁਰਦੀ ਹੈ, ਕੋਈ ਕੁਛ ਨਹੀਂ ਐ ਤੇ ਨਾ ਨਾ ਕੁਛ ਨਹੀਂ ਇਹਨੂੰ, ਐ ਟੌਰ ਨਾ ਤੁਰਦੇ ਆਰਾਮ ਨਾਲ।
ਡਰਨ ਡੁਰਨ ਵਾਲਾ ਸੀਨ ਨਹੀਂ ਹੈਗਾ ਨਾ। ਬੌਲਾ ਕੱਢਿਆ ਹੋਇਆ ਬਾਈ ਕੁਛ?
ਹਾਂ ਜੀ, ਬਾਲਾ ਕੱਢਿਆ ਹੀ ਰਾਤ ਮੈਂ, ਸਵੇਰੇ ਵੀ ਕੱਢਿਆ ਜੀ, ਉਹਦੇ ਤਾਂ ਬੈਠਾ ਨਹੀਂ ਜਾਂਦਾ, ਸੂ ਨੂੰ ਲੱਗਿਆ ਪਿਆ ਸੀ ਲੇਵਾ।
ਠੀਕ ਆ ਗੱਲ ਆ, ਠੀਕ ਆ ਗੱਲ। ਬੌਲਾ ਬਾਈ ਕਹਿੰਦਾ ਰਾਤ ਰਾਤ ਵੀ ਕੱਢਿਆ ਤੇ ਸਵੇਰੇ ਵੀ। ਤੇ ਇੱਥੋਂ ਆਰਡਰ ਕੁਆਲਿਟੀ ਗਹਿਰੀ ਕਰਾ ਦੇ ਚੈੱਕ ਓਏ।
ਹਾਂਜੀ,
ਸੁਭਾਅ ਦੀ ਬਹੁਤ ਠੰਡੀ ਆ ਗਈ ਲੈ ਬਾਈ। ਚਬਾਈ ਦੀ ਕਿਵੇਂ ਆ ਇਹ?
ਚਵਾਈ ਦਾ ਜਮੀ ਇੱਕ ਨੰਬਰ ਆ ਜੀ, ਚਵਾਈ ਦੀ ਜਮਾ ਫੋਕੀ।
ਫੋਕੀ ਜਮਾ ਤੇ ਜਵਾ ਕੇ ਚੋਲੀ ਜਾਈ।
ਹਾਂ ਜੀ, ਐ ਚਾਹੇ ਛੋਟਾ ਜਿਹਾ ਬੱਚਾ ਕੱਢੀ ਜਾਵੇ ਯਾਰ, ਜਾਂ ਬਜ਼ੁਰਗ ਕੱਢ ਲੈ।
ਆ ਬਾਈਆਂ ਵਾਲਾ ਕੰਮ ਹੀ ਆ ਗਹਿਰੀ, ਇੱਥੋਂ ਗਾਂ ਵਾਲਾ ਸਿਸਟਮ ਹੈ।
ਹਾਂਜੀ ਹਾਂਜੀ,
ਆਰਡਰ ਕੁਆਲਿਟੀ ਕਰਾ ਦੇ ਚੈੱਕ। ਸੂਆ ਦੂਜਾ, ਰਿਕਾਰਡ ਕੀ ਆ ਪਹਿਲਣ ਦਾ ਬਾਈ ਇਹਦਾ?
ਇਹ ਚੌਦਾਂ ਲੀਟਰ ਦੁੱਧ ਪਾਇਆ ਭਲੂਣ ਨੇ।
ਠੀਕ ਆ ਗੱਲ।
ਹਾਂਜੀ, ਅਰੇ ਝੋਟੀ ਆਪੇ ਦੱਸਦੀ ਹੈ ਜੀ।
ਗਰਮੀ ਗੁਰਮੀ ਦੇ ਹਿਸਾਬ ਨਾਲ ਪੰਦਰਾਂ ਪਲੱਸ ਕਰ ਦੂਗੀ
ਹਾਂਜੀ ਹਾਂਜੀ, ਦੁੱਧ ਦੇਖੋ ਗਰਮੀ ਆ, ਆਪਾਂ ਜੇ ਪਿੱਛੇ ਚੌਦਾਂ ਪੰਦਰਾਂ ਦਾ ਆਰਾਮ ਨਾਲ ਕੱਢਣਾ ਚਾਹੀਦਾ ਝੋਟੀ ਕਿਲੋ ਦਾ, ਬਾਕੀ ਡਿਜ਼ਾਈਨ ਹੀ ਦੱਸਦਾ ਝੋਟੀ ਦਾ ਵੀ ਕੱਢਣ ਵਾਲਾ ਜੀ।
ਆ ਵੀ ਕਿਲੋ ਕੁ ਤਾਂ ਹਨਾ ਵਧਣਾ ਚਾਹੀਦਾ ਆ। ਬਾਡੀ ਬੂਡੀ ਦੀ ਬਹੁਤ ਸ਼ਾਨਦਾਰ ਆ ਗਈ ਤੇ ਲੇਵੇ ਦੀ ਤੇ ਹੁਣ ਗੈਰੀ ਮਾਰਦੇ ਆ ਦੋ ਨੰਬਰ ਵਾਲੀ ਝੋਟੀ ਦੇ ਕੈਮਰਾ, ਆਰਡਰ ਕੁਆਲਿਟੀ ਇਹਦੀ ਵੀ ਕਰਾ ਦੇ ਚੈੱਕ ਇੱਥੋਂ।
ਹਾਂਜੀ ਹਾਂਜੀ ਹਾਂਜੀ।
ਇਹ ਚਵਾਈ ਦੀ ਕਿਵੇਂ ਆ ਬਾਈ?
ਚਵਾਈ ਆ ਇੱਕ ਨੰਬਰ ਓਕੇ ਆ ਜੀ ਬਿਲਕੁਲ, ਚਾਹੇ ਜਿੱਦਾਂ ਮਰਜ਼ੀ ਤਾਂ ਬਈ ਬਿਲਕੁਲ ਨਹੀਂ, ਮੈਂ ਕੋਈ ਜਿਸ ਤਰ੍ਹਾਂ ਮਰਜ਼ੀ ਆਨਲਾਈਨ ਮੰਗਾ ਲੇ, ਆਪਾਂ ਵੀਡੀਓ ਕਾਲ ਤੇ ਚਵਾ ਦਾਂਗੇ।
ਕਰੜੀ ਸ਼ਰਲਾ ਛਿੱਟਾ ਕੋਈ? ਠੀਕ ਆ ਗੱਲ।
ਹਾਂ ਜੀ।
ਇਹਦਾ ਸੂਆ ਕਿਹੜਾ ਜੀ?
ਦੂਸਰਾ ਸੂਆ ਜੀ।
ਇਹ ਕਿੰਨੇ ਕੁ ਦਿਨ ਦੀ ਸੂਈ ਆ?
ਇਹ ਤਿੰਨ ਦਿਨਾਂ ਦੀ ਸੂਈ ਹੈ ਜੀ।
ਤਿੰਨ ਦਿਨ ਦੀ ਸੂਈ,
ਤਿੰਨ ਦਿਨਾਂ ਦੀ ਸੂਈ ਜੀ, ਤੇਰਾਂ ਲੀਟਰ, ਤੇਰਾਂ ਲੀਟਰ ਇਸ ਟਾਈਮ ਬੌਲਾ ਜੀ।
ਤੇਰਾਂ ਲੀਟਰ ਤਿੰਨ ਤਿੰਨਾਂ ਦਿਨਾਂ ਦੀ ਥੱਲੇ।
ਤੇਰਾਂ ਲੀਟਰ ਬੌਲਾ ਜੀ ਤਿੰਨ ਦਿਨਾਂ ਦੀ, ਤਿੰਨਾਂ ਦਿਨਾਂ ਥੱਲੇ।
ਦੇਖ ਲਾ ਹੁਣ ਤਾਂ ਘਟਾ ਲਾ,
ਨਾ ਜੀ, ਮੈਂ ਕਿਹਾ ਜਿੱਦਾਂ ਮਰਜ਼ੀ ਚਾਹੇ ਹੁਣ ਕੱਢ ਕੇ ਦੇਖੋ।
ਤਸੱਲੀ ਕਰਾ ਦੇਗਾ।
ਹਾਂ ਜੀ, ਹਾਂ ਜੀ,
ਆ ਹਾਈਟ ਆ ਗਈ ਜਿੱਦਾਂ ਮੀਡੀਅਮ ਪਸ਼ੂਆਂ ਦੀ ਹੁੰਦੀ ਆ, ਹਾਈਟ ਬਾਹਲੀ ਜ਼ਿਆਦਾ ਵੱਡੀ ਨਹੀਂ, ਪਰ ਲੰਬੀ ਲੰਬੀ ਆ ਗਈ, ਪਰ ਥੱਲੇ ਦੀ ਕੁਆਲਿਟੀ ਬਹੁਤ ਸੋਹਣੀ ਆ।
ਹਾਂ ਜੀ। ਨਾ ਹਾਈਟ ਛੋਟੀ ਹੈ ਜੀ ਦੀ, ਬਾਕੀ ਲੇਵਾ ਲੂਆ ਲੰਬੀ ਲੰਬੀ ਬਥੇਰੀ। ਹਾਂ ਜੀ,
ਤੇ ਆ ਗਈ ਪੂਰੀ ਸਾਫ਼ ਝੋਟੀ ਜਮਾ।
ਹਾਂ ਜੀ। ਐ ਲੇਵਾ ਦੇਖੋ, ਐ ਫਿੰਡ ਵਰਗਾ ਪਿਆ ਗੋਲ।
ਇਹ ਇੱਥੋਂ ਦਿਖਾ ਦੀ ਗੈਰੀ ਨਸਾਂ ਨੁਸਾਂ ਇੱਥੇ ਰੋਕ ਲੈ, ਆ ਇੱਥੋਂ ਦਿਖਾ ਦੇ, ਘੁਮਾ ਲਓ ਯਾਰ ਪਿੱਲਰ ਪਿੱਲਰ ਦੇ ਉੱਤੋਂ ਦੀ ਘੁਮਾ ਕੇ ਬੰਦ ਹੋ।
ਹਾਂਜੀ ਹਾਂਜੀ
ਸੂਆ ਦੂਜਾ, ਤਿੰਨਾਂ ਦਿਨਾਂ ਦੀ ਸੂਈ ਆ। ਬਾਈ ਕਹਿੰਦਾ ਤੇਰਾਂ ਲੀਟਰ ਬੌਲੀ, ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਕੇ ਦੇਵਾਂਗੇ ਫੁੱਲ ਜਮਾ, ਜਿਹੜੇ ਭਰਾ ਨੇ ਲੈਣੀ ਆ।
ਹਾਂਜੀ ਹਾਂਜੀ ਹਾਂਜੀ।
ਪਰ ਇੱਕ ਗੱਲ ਹੋਊਗੀ ਇਹਦੇ 'ਚ, ਸਾਈ ਤੁਹਾਨੂੰ ਜ਼ਰੂਰ ਪਾਉਣੀ ਪਊਗੀ, ਕਿਉਂਕਿ ਸਾਈ ਤੋਂ ਬਿਨਾਂ ਪਸ਼ੂ ਹਾਂ ਚਬਾਉਣ 'ਚ ਥੋੜੀ ਪਰੇਸ਼ਾਨੀ ਹੋ ਜਾਂਦੀ ਹੈ।
ਨਹੀਂ ਸਾਈ ਤਾਂ ਬਗੈਰ ਦੇਖੋ ਪਤਾ ਨਹੀਂ ਕਿਹੜਾ ਫੋਨ ਕਰ ਲੈ ਜੀ।
ਕਈ ਵਾਰੀ ਭਰਾ ਕੋਈ ਹੈ ਨਾ ਇੱਕ ਟਾਈਮ ਦੋ ਟਾਈਮ ਚੋ ਕੇ ਪਸ਼ੂ ਛੱਡ ਦਿੰਦਾ ਗਾ, ਫੇਰ ਔਖਾ ਹੋ ਜਾਂਦਾ।
ਹਾਂਜੀ ਹਾਂਜੀ।
ਥੱਲਿਓਂ ਪਾਸ ਨਾ ਹੋਈ ਤਾਂ ਸਾਈ ਵਾਪਸ ਹੋਊਗੀ, ਜੇ ਸਾਰਾ ਕੁਝ ਪੂਰਾ ਹੋਇਆ ਤੁਹਾਡਾ ਇੱਕ ਬਹਾਨਾ ਹੋਇਆ ਬਾਈ, ਫਿਰ ਸਾਈ ਵਾਪਸ ਨਹੀਂ ਹੁੰਦੀ।
ਵਾਪਸ ਹੋ ਜੂਗੀ ਜੀ। ਹਾਂ ਜੀ।
ਹਾਂ, ਆਰਡਰ ਕੁਆਲਿਟੀ ਦਿਖਾ ਦੇ ਕਰੀਏ। ਤੇਰਾਂ ਕਿਲੋ ਬਾਈ ਕਹਿੰਦਾ ਜਦੋਂ ਮਰਜ਼ੀ ਡੰਗ ਦੋ ਡੰਗ ਚਾਰ ਡੰਗ ਤਸੱਲੀ ਕਰਾ ਦੂੰਗਾ ਪੂਰੀ ਫੁੱਲ। ਤੇ ਇਹ ਆ ਗਈ ਮੱਝਾਂ ਵਾਲੇ ਪੱਖ ਤੋਂ ਦੋ ਨੰਬਰ ਤੇ।
ਇਹ ਬੱਚਾ ਜੀ ਦੇਖ ਲਓ, ਬੱਚਾ ਕੱਚਾ ਬਿਲਕੁਲ।
ਹਾਂ, ਇਧਰ ਨੂੰ ਕਰਿਓ ਯਾਰ ਝੋਟੀ, ਇਹਦਾ ਬੱਚਾ ਵੀ ਦਿਖਾ ਦੇ ਕਰੀ।
ਹਾਂਜੀ ਚੱਲ ਆ ਬੱਚਾ ਦੇਖ ਲਓ ਜੀ, ਜਮੀ ਬਿਲਕੁਲ ਕੂਲਾ ਬੱਚਾ, ਬਿਲਕੁਲ ਤਿੰਨ ਦਿਨਾਂ ਦਾ ਬੱਚਾ ਸਾਰਾ ਜੀ।
ਆਹ ਖੜਾ ਇਹ ਬੱਚਾ, ਆ ਬੱਚੇ ਤੇ ਮਾਰ ਦੇ ਕੈਮਰਾ। ਬਿਲ ਬਿਲਕੁਲ ਤਾਜੀ ਆ, ਤੇ ਬਾਕੀ ਤਸੱਲੀ ਕਰਨਾ ਤੁਹਾਡਾ ਫਰਜ਼ ਆ ਹਰੇਕ ਪੱਖ ਤੋਂ।
ਹਾਂਜੀ।
ਤੇ ਹੁਣ ਮਾਰ ਦੇ ਗੈਰੀ ਆ ਝੋਟੀ ਦੀ, ਆ ਗੱਬਣ ਲੱਗਦੀ ਆ ਜੇ ਕੱਢਦੀ ਆ ਦੇਣਾ ਨਾ।
ਇਹ ਗੱਭਣ ਆ ਜੀ। ਹਾਂਜੀ ਹਾਂਜੀ ਹਾਂਜੀ। ਇਹ ਲੈ ਜੂਗੀ ਜੀ, ਇਹ ਪੰਜ ਚਾਰ ਦਿਨ ਲਊਗੀ ਜੀ।
ਆ ਬਾਡੀ ਬੂਡੀ ਬਹੁਤ ਆ ਗਈ,
ਲੇਵਾ ਲੂਆ ਦੇਖੋ ਜੀ ਕਿੱਦਾਂ ਬਣਾਉਂਦੀ, ਗਲੈਤਣ ਗਾਂ ਵਰਗਾ ਕਰੂ ਲਿਬਾਸ ਤਾਂ।
ਆ ਬਾਡੀ ਬਹੁਤ ਆ
ਆ ਤੋਰੀ ਦੇਖੋ ਜੀ, ਬਸ ਐ ਚੱਲੂਗੀ ਬਸ, ਇੰਨੀ ਠੰਡੀ ਆ, ਰੱਸਾ ਛੱਡ ਦੇ ਤੇ ਬਸ ਐ ਮਗਰ ਮਗਰ ਤੁਰੀ ਜਾਊਗੀ ਆਪੇ, ਇੰਨੀ ਠੰਡੀ ਆ ਝੋਟੀ।
ਜਮਾ। ਠੀਕ ਆ ਗੱਲ, ਠੀਕ ਆ ਗੱਲ।
ਦੇਖੋ ਐ ਮਾਰੀ ਚਲੋ, ਜੋ ਮਰਜ਼ੀ ਕਰੀ ਜਾਓ, ਝੋਟੀ ਨੇ ਹਿੱਲਣਾ ਨਹੀਂ।
ਆਰਡਰ ਰੱਖੂਗੀ ਸੱਜਣੋਂ ਬਿਲਕੁਲ ਨਾਲ ਲੱਗਵਾਂ, ਜਿਹੜਾ ਕਾਮਯਾਬ ਆਰਡਰ ਹੁੰਦਾ ਭੀੜ ਭੜੱਕੇ 'ਚ, ਡੈਰੀ ਡੂਰੀ 'ਚ ਹਨਾ, ਜਿੱਥੇ ਭੀੜੀ ਜਗ੍ਹਾ ਉੱਥੇ ਆਰਡਰ ਇਹ
ਹਾਂ ਹਾਂ। ਤੋਰਾ ਦੇਖੋ ਝੋਟੀ ਦਾ, ਐ ਐ ਧਰਦੀ ਐ ਪੈਰ ਜਮਾ ਮੋਰਨੀ ਵਾਂਗੂ।
ਹਰੇਕ ਜਗ੍ਹਾ ਦੀ ਕਾਮਯਾਬ ਆ, ਕਿਉਂਕਿ ਇਸ ਆਰਡਰ 'ਚ ਮਸਟੈਟਸ ਨਹੀਂ ਆਉਂਦੀ ਬਿਲਕੁਲ।
ਹਾਂਜੀ। ਥਣ ਬਹੁਤ ਵਧੀਆ ਮਜ਼ਬੂਤ ਆ ਜੀ ਥਣ ਨਾਲ।
ਇਹਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ ਬਾਈ?
ਇਹ ਥੱਲੇ ਪੰਦਰਾਂ ਕਿਲੋ ਦੁੱਧ ਦੱਸਿਆ ਨੇ ਭਲੂਣ ਦਾ ਜੀ।
ਠੀਕ ਆ ਜੀ,
ਆਪਾਂ ਚਲੋ ਪੰਦਰਾਂ ਲੀਟਰ ਹੁਣ ਵੀ ਕੱਢਦੇ, ਗਰਮੀ 'ਚ ਬਹੁਤ ਆ ਜੀ।
ਪੰਦਰਾਂ ਐਤਕੀ ਮੰਨ ਕੇ ਲੈ ਲੇ ਕੋਈ।
ਹਾਂ, ਪੰਦਰਾਂ ਐਤਕੀ ਮੰਨ ਕੇ ਕੋਈ ਲੈ ਲੇ ਤਾਂ ਵੀ ਕੋਈ ਕਮੀ ਨਹੀਂ। ਬਾਕੀ ਲੇਵਾ ਦਾ ਆਪੇ ਦੱਸਦਾ ਜੀ ਝੋਟੀ ਦਾ।
ਆ ਬਾਡੀ ਵਾਲੀ ਬਾਡੀ ਵਾਲੀ ਝੋਟੀ ਆ। ਇੱਥੋਂ ਗਾਂਹ ਵਾਲੇ ਬੰਨੇ ਦਿਖਾ ਦੇ ਇਧਰਲੇ ਪੱਖ ਤੋਂ ਕਰੀ ਆਰਡਰ ਕੁਆਲਿਟੀ।
ਹਾਂਜੀ, ਸਾਰੇ ਜਾਨਵਰ ਦੁੱਧ ਵਾਲੇ ਆ ਜੀ ਬਿਨਾਂ।
ਇਹ ਇੱਥੋਂ ਦਿਖਾ ਦੀ, ਸਪਰਿੰਗ ਹੁੰਦਾ ਨਾ ਜਿਵੇਂ ਪਾਇਆ ਹੋਇਆ ਹੀਟਰ 'ਚ ਨਾੜਾਂ ਉਵੇਂ ਨੇ ਇਹਦੇ
ਹਾਂਜੀ। ਨਾੜਾਂ ਦਾ ਦੇਖੋ, ਇਕੱਲੀ ਇਕੱਲੀ ਨਾੜ ਦੱਸਦੀ ਆ ਵੀ ਝੋਟੀ ਦੁੱਧ ਵਾਲੀ ਆ।
ਆਰਡਰ ਦੇ, ਉਵੇਂ ਨਾੜਾਂ ਨੇ ਜਿਵੇਂ ਸਪਰਿੰਗ ਹੁੰਦਾ।
ਅਰਸੀਲ ਸਾਊ ਤਾਂ ਇੰਨੀ ਆ ਜੀ, ਚਾਰ ਰੱਸਾ ਉੱਪਰ ਛੱਡ ਦੋ ਇਹਦਾ, ਰੱਸਾ ਖੋਲ ਕੇ ਉੱਪਰ ਬਹਿ ਜਾਓ ਆਪ ਵੀ।
ਠੀਕ ਆ ਜੀ। ਤੇ ਆਰਡਰ ਆਰਡਰ ਦਾ ਡਿਜ਼ਾਈਨ ਬਹੁਤ ਸੋਹਣਾ ਰੱਖੂਗੀ ਕਰੀ, ਇਧਰੋਂ ਦਿਖਾ ਦੀ, ਆਰਡਰ ਸੋਹਣਾ ਬਣਾਊਗੀ ਤੇ ਚੌੜਾ ਬਣਾਊਗੀ ਆਰਡਰ ਪੂਰਾ ਫੁੱਲ ਆ।
ਹਾਂਜੀ। ਮੈਂ ਕਿਹਾ ਯਾਰ ਦੇਖ ਅਰੇ ਜਮਾ ਦੇਖ ਉਹ ਲਾਡਰ ਪਿਆ ਜਮਾ ਜੀ, ਨਰਮ ਜਮਾ। ਇਹ ਦੇਖ ਲੱਤਾਂ ਚੱਕ ਲੂਗੀ ਆਪੇ, ਲੈ ਜੂਗੀ ਜੀ ਹਫਤਾ ਜਦੇ।
ਕੱਢਦੀ ਆ ਦਿਨ ਬਾਈ, ਕਹਿ ਕਹਿ ਇੱਕ ਦਿਨ ਕੱਢ ਦੂਗੀ? ਇੱਕ ਹਫਤਾ।
ਹਾਂ ਜੀ, ਐ ਪੋਲਾ ਪਿਆ ਜੀ ਚੱਡਾ।
ਬਾ ਪਰੇਸ਼ਾਨ ਨਾ ਕਰੋ, ਕੰਮ ਗਾਂ ਵਾਲਾ ਹੀ ਆ ਨਾ, ਹਫਤੇ ਦੇ ਏੜ ਗੇੜ ਕੱਢ ਦੂਗੀ।
ਹਾਂ ਜੀ, ਹਾਂ ਜੀ,
ਤੇ ਹੁਣ ਗਹਿਰੀ ਆਹ ਤੋਹਫਾ ਦਿਖਾਓ। ਇਹ ਪੰਜਾਬ ਦੀ ਕਹਿੰਦੇ ਵੀ ਮੂਲ ਨਸਲ ਆ ਗਈ ਆਪਣੀ ਨੀਲੀ ਰਾਵੀ, ਪਿਓਰ ਨੀਲੀ ਆ ਗਈ।
ਹਾਂ ਜੀ,
ਨਾਲੇ ਘਰੇ ਦੁੱਧ ਪਿਆਊਗੀ, ਨਾਲੇ ਮੇਲਾ ਜਿੱਤ ਕੇ ਦੇਊਗੀ ਤੁਹਾਨੂੰ।
ਹਾਂ ਜੀ, ਝੋਟੀ ਬਾਹਲੀ ਚੰਗੀ ਹੈ।
ਆ ਫੇਸ ਤੇ ਮਾਰ ਦੇਗਾ ਕੈਮਰਾ, ਮੇਲਾ ਜਿੱਤਣ ਵਾਲੀ ਆ, ਬਿਲਕੁਲ ਪ੍ਰੋਪਰ ਦੀ ਮਾਰਕਿੰਗ ਹੈ।
ਇਹ ਆਪਾਂ ਇਹ ਦੱਸ ਦਈਏ ਜਿਹੜਾ ਕਲੀਅਰ ਆਪਾਂ ਇਹ ਕੋਈ ਆਪਣਾ ਯਾਰ ਮਿੱਤਰ ਆ ਬਿਆਸ ਆਪਣਾ ਡੇਰਾ, ਉਹਦੇ ਕੋਲੇ ਚੱਲੀ ਜਾਂਦਾ ਜੀ, ਉਹਦੇ ਕੋਲ ਚੱਲੀ ਆ ਇਹ ਝੋਟੀ।
ਠੀਕ ਹੈ ਜੀ, ਚੱਲੀ ਜਾਂਦਾ ਉਹਦੇ ਨਾਲ। ਹਾਂ, ਜੇ ਉਹਦੇ ਨਾਲ ਸੌਦਾ ਹੋ ਗਿਆ ਬਾਈ ਤੋਂ ਨੰਬਰ ਉਹਦਾ ਵੀ ਦਵਾ ਦਾਂਗੇ।
ਹਾਂ ਹਾਂ ਜੀ, ਉਹਦੇ ਨਾਲ ਸੌਦਾ ਹੋਇਆ ਹੋਇਆ, ਉਹਦਾ ਨੰਬਰ ਦੇ ਦਾਂਗੇ ਵੀ ਜੇ ਕਿਸੇ ਨੇ ਉਹਨੂੰ ਵੇਚਣ ਦੀ ਚਾਹਨਾ ਹੋਏ ਤਾਂ ਅਗਲਾ ਵੇਚ ਲੂਗਾ, ਰੱਖਣੀ ਅਗਲਾ ਰੱਖ ਲੂਗਾ, ਉਹ ਉਹ ਦੱਸੂਗਾ ਜੀ।
ਠੀਕ ਹੈ ਜੀ। ਆ ਪਰ ਪਰ ਚੀਜ਼ ਵਾਲੀ ਕੁਆਲਿਟੀ ਦੀ ਆ।
ਹਾਂ, ਚੀਜ਼ ਬਾਹਲੀ ਚੰਗੀ ਉਹਨੇ ਫਿਰ ਕੱਲ ਆਉਣ ਸਾਰੇ ਦੇਖ ਲਈ ਸੀ ਜੀ, ਬਸ ਜਦੇ ਲੈ ਲਈ।
ਸੂਆ ਕਿਹੜਾ ਬਾਈ? ਸੂਆ ਕਿਹੜਾ ਜੀ ਇਹਦਾ?
ਦੂਸਰਾ ਸੂਆ ਜੀ, ਮੈਂ ਕਹਿੰਦਾ ਜੀ ਇੱਕ ਨੰਬਰ ਆ ਜੀ, ਉਹਦਾ ਬੰਦਾ ਆਪਣਾ ਗੁੱਡ ਹੈ ਜਿਹਨੂੰ ਦਿੱਤੀ ਆ,
ਚੋਣ ਚਵਾਉਣ ਦੀ ਕਿਵੇਂ ਆ? ਤੇ ਇੱਥੇ ਘੁਮਾ ਕੇ ਰੋਕ ਲਓ ਬਾਈ, ਉਰਲੇ ਬੰਨੇ ਫੇਸ ਕਰਕੇ।
ਉਹਦੇ ਕੋਲ ਮਾਲ ਬਹੁਤ ਗਿਆ ਜੀ ਆਪਣਾ ਪਹਿਲਾਂ ਵੀ।
ਇਹ ਇਹ ਇੱਥੇ ਰੋਕ ਲਓ, ਫੇਸ ਉਰਲੇ ਬੰਨੇ ਕਰ ਦਿਓ ਝੋਟੀ ਦਾ, ਕਰ ਦੋ ਕਰ ਦੋ, ਇੱਥੇ ਖੜਾ ਲਓ, ਇੱਥੋਂ ਦਿਖਾ ਗਰੀ ਓਏ, ਇਹ ਇੱਥੋਂ ਇੱਥੋਂ ਦਿਖਾ ਦੇ, ਐਨ ਆ ਗਈ ਪਿਓਰ ਨੀਲੀ ਰਾਵੀ ਤੇ ਤੋਂ ਤੋਹਫਾ ਆ ਗਿਆ ਨੀਲੀ ਰਾਵੀ ਦਾ, ਆਪਾਂ ਜਿਹੜਾ ਕਹਿ ਨੇ ਹਨਾ, ਫੁੱਲ ਕੁਆਲਿਟੀ ਦਾ ਲਿਆ ਬਾਈ।
ਬਸ ਬਸ ਪਿਓਰ ਬਿਲਕੁਲ ਜੀ, ਸਾਰਾ ਪਟਾ ਪੁਟਾ ਦੇ ਕਿੱਡਾ ਰੱਖਾਂ ਉੱਖਾਂ ਤੋਂ ਜਮਾ। ਹਾਂ ਜੀ, ਔਰ ਪਿੰਡਾ ਦੇਖੋ ਜੀ ਹੱਥ ਲਾ ਕੇ ਝੋਟੀ।
ਦੂਜਾ ਸੂਆ ਬਾਈ,
ਦੂਸਰਾ ਸੂਆ ਇਹ ਪਿੰਡਾ ਦਾ ਜਿਵੇਂ ਰੇਸ਼ ਰੇਸ਼ਮ ਦਾ ਹੀ,
ਕੀ ਰਿਕਾਰਡ ਆ ਬਾਈ ਇਹਦਾ ਪਹਿਲਣ ਦਾ? ਪਹਿਲਣ ਦਾ ਕੀ ਰਿਕਾਰਡ ਆ ਇਹਦਾ?
ਇਹ ਚੌਦਾਂ ਕਿਲੋ ਪਹਿਲਣ ਦਾ ਹੀ ਦੁੱਧ ਦਾ।
ਚੌਦਾਂ ਕਿਲੋ ਦਾ ਰਿਕਾਰਡ ਪਹਿਲੇ ਸੂਏ ਦਾ।
ਹਾਂ ਜੀ, ਐਤਕੀ ਸੋਲਾਂ ਲੀਟਰ ਦਾ ਠੰਡਾ ਕੱਢੂ ਜੀ ਆਰਾਮ ਨਾਲ।
ਤੇ ਚਾਮੜਾ ਆ ਗਿਆ ਬਰੀਕ ਬਿਲਕੁਲ ਹਨਾ, ਚਾਮੜਾ ਬਰੀਕ ਆ ਤੇ ਸੁਭਾਅ ਦੀ ਜਿਵੇਂ ਨਸਲ ਠੰਡੀ ਹੁੰਦੀ ਆ, ਸੁਭਾਅ ਦੀ ਬਿਲਕੁਲ ਠੰਡੀ ਆ।
ਹਾਂ ਜੀ, ਠੰਡੀ ਹੈ ਜੀ ਬਹੁਤ, ਬਲੈਕ ਗਾਈਆਂ ਵਾਂਗੂ।
ਤੇ ਐਨ ਪ੍ਰੋਪਰ ਪ੍ਰੋਪਰ ਜੀ ਮਾਰਕਿੰਗ ਆ ਗਈ, ਗਾਂ ਬਣ ਕੀ ਸੂਗੀ ਬਾਈ ਕਹਿੰਦਾ ਥੱਲਿਓਂ।
ਹਾਂ ਜੀ, ਬਹੁਤ ਇਹ ਤਾਂ ਦਸ ਦਿਨ ਪਏ ਆ ਜੀ, ਪੂਰੇ ਦਸ ਦਿਨ ਪਏ ਆ ਜੀ।
ਕਿੰਨੇ ਕੁ ਦਿਨ ਕੱਢਦੀ ਆ ਬਾਈ ਅਜੇ? ਪੂਰੇ ਦਸ ਦਿਨ ਪੈਂਡਿੰਗ।
ਇਹਦੇ ਤਾਂ ਸ਼ਹਿਦ ਵਰਗਾ ਚਿੱਪ ਆ ਜੰਮੀ।
ਠੀਕ ਆ ਗੱਲ, ਬਾਈ ਕਹਿੰਦਾ ਇਹਦੇ ਦਸ ਦਿਨ ਹਲੇ ਪ੍ਰੋਪਰ ਪੈਂਡਿੰਗ ਪਏ ਆ ਝੋਟੀ ਦੇ।
ਹਾਂ ਜੀ,
ਤੇ ਇੱਥੋਂ ਦਿਖਾ ਦੇ ਗਰੀ ਲੈ, ਜਿੱਥੋਂ ਮਰਜੀ ਚੁੰਡੀ ਭਰ ਲੈ, ਜਮਾ ਬਰੀਕ ਚਮੜੇ ਚ ਆ ਗਈ।
ਮੈਂ ਕਿਹਾ ਜੰਮੀ ਚਮੜੀ ਦਾ ਇੰਨੀ ਪਤਲੀ ਵੀ ਪੁੱਛੋ ਨਾ, ਬਾਹਲਾ ਬਰੀਕ ਤਾਂ
ਤੇ ਚੰਗੇ ਰਿਕਾਰਡ ਵਾਲੀ ਝੋਟੀ ਆ, ਮਾਦਰ ਫਾਦਰ ਵਾਲੀ। ਤੇ ਬਾਕੀ ਕਿਹੜੇ ਸੀਮਨ ਦੀ ਦੱਸਿਆ ਸੀ ਬਾਈ ਇਹ?
ਵੀ। ਉਹ ਨਾਭੇ ਤੇ ਆ ਝੋਟਾ ਜੀ, ਨਾਭੇ ਨਾਭੇ ਸਰਕਾਰੀ ਵਾਲਾ ਝੋਟਾ।
ਨਾਭੇ ਵਾਲੇ ਸਰਕਾਰੀ ਦੀ। ਠੀਕ ਆ ਗੱਲ, ਦਿਖਾ ਗਰੀ ਇੱਥੋਂ ਓਏ।
ਹਾਂ ਜੀ, ਸਰਕਾਰੀ ਉਹਦੀ ਆਪ ਹੈ ਗਾੜੀ।
ਠੀਕ ਆ ਜੀ, ਬੂਰੇ ਰਾਂਝੇ ਤੋਂ ਗੱਭਣਾ ਆ।
ਹੁਣ ਬੂਰੇ ਰਾਂਝੇ ਕੋ ਗੱਭਣਾ, ਬੂਰੇ ਰਾਂਝੇ ਕੋ ਗੱਭਣਾ ਜੀ।
ਇੱਥੋਂ ਮਾਰ ਗਰੀ ਫੇਸ ਤੇ ਕੈਮਰਾ ਓਏ, ਆ ਇੱਥੋਂ ਮਾਰ ਫੇਸ ਤੇ ਕੈਮਰਾ ਯਾਰ।
ਹਾਂ ਜੀ, ਹੁਣ ਜੇ ਬੱਚਾ ਇਹ ਬੂਰਾ ਦੇ ਸਕਦੀ ਹੈ ਜੀ। ਹਾਂ ਜੀ,
ਚੜਾਈ ਚੜੂਈ ਝੋਟੀ ਦੀ, ਬਿੱਡ ਬੁੱਢ ਬੜਾ ਚੰਗਾ ਇਹਦਾ ਆ, ਡਰਾਈ ਬਿਊਟੀ ਦਾ ਮੇਲਾ ਜਿੱਤਣ ਵਾਲੀ ਆ।
ਬਾਹਲਾ ਚੰਗੀ ਹੈ ਜੀ ਝੋਟੀ, ਜਿੱਥੇ ਗਈ ਬਸ ਨਜ਼ਾਰੇ ਲਿਆ ਦੂਗੀ, ਜਿੱਥੇ ਜਿੱਥੇ ਖੜ ਗਈ ਜਾ ਕੇ।
ਤੇ ਹੁਣ ਮਾਰਦੇ ਗਰੀ ਉਹ ਝੋਟੀ ਤੇ ਕੈਮਰਾ।
ਓਰੀਜਨਲ ਸਿੰਘ ਹੈ ਜੀ, ਦੇਖੋ ਕਿਸੇ ਸਿੰਘ ਨੂੰ ਕਿਸੇ ਵੀ ਆਪਣੀ ਝੋਟੀ ਦੇ ਕਿਸੇ ਨਹੀਂ ਕਿਸੇ ਨੂੰ ਟੱਕ ਵੀ ਲੱਗਾ ਹੋਇਆ।
ਠੀਕ ਹੈ ਗੱਲ, ਤੇ ਉਹ ਵੀ ਤੋੜ ਦੋ। ਦੰਦਾਂ ਚ ਕਿਵੇਂ ਆ ਜੀ?
ਹਾਂ, ਇਹ ਦੰਦਾਂ ਦੋ ਦੰਦ ਆ ਜੀ।
ਦੋ ਦੰਦ ਕੱਟੀ,
ਹਾਂ ਜੀ, ਦੋ ਦੰਦ ਕੱਟੀ ਆ, ਆਪਣੀ ਘਰ ਦੀ ਮਹਿ ਦੀ ਹੈ ਜੀ, ਗੱਬਣ ਚੈੱਕ ਪਾਸ ਆ ਜੀ।
ਗੱਬਣ ਚੈੱਕ ਪਾਸ ਆ ਜੀ।
ਸਤਾਰਾਂ ਅਠਾਰਾਂ ਕਿਲੋ ਮਹਿ ਦਾ ਦੁੱਧ ਜਿਹਦਾ ਆਪਣੀ ਜੀ ਦੀ ਕੱਟੀ ਹੈ।
ਠੀਕ ਹੈ ਗੱਲ, ਝੋਲੀ ਝੂਲੀ ਦਿਖਾ ਦੇ ਗਰੀ, ਥਣ ਦਿਖਾ ਉਹਦਾ ਕਿੱਡਾ ਚੰਗਾ ਲੱਗਿਆ।
ਹਾਂ ਜੀ, ਝੋਲੀ ਦਾ ਦੇਖੋ ਜੀ, ਬਾਹਲੀ ਚੰਗੀ ਹੈ ਕੱਟੀ ਦੀ,
ਤਾਂ ਸੁਭਾਅ ਦੀ ਜਮੀ ਠੰਡੀ ਆ, ਜਿਵੇਂ ਮਰਜ਼ੀ ਖਿੱਚੀ ਆ ਥਣ, ਲੈ ਜਮੀ ਠੰਡੀ ਆ ਗਈ ਸੁਭਾਅ ਦੀ, ਕੱਲਾ ਕੱਲਾ ਥਣ ਲੱਗਿਆ।
ਬਹੁਤ ਠੰਡੀ ਕੱਟੀ ਜੀ।
ਦੋ ਦੰਦ। ਕਿੰਨੇ ਟਾਈਮ ਦੀ ਗੱਬਣ ਬਾਈ?
ਇਹ ਤਿੰਨ ਮਹੀਨੇ ਦੀ ਹੈ ਜੀ, ਪੂਰੇ ਤਿੰਨ ਮਹੀਨੇ ਦੀ ਚੈੱਕ ਪਾਸ ਕਰਾ ਲਈ ਜੀ।
ਪੂਰੇ ਤਿੰਨ ਦੀ ਚੈੱਕ। ਠੀਕ ਆ ਜੀ।
ਹਾਂ, ਅਗਲੇ ਆਪਣੇ ਡਾਕਟਰ ਲਿਆਵੇ ਜਿਹੜਾ ਮਰਜ਼ੀ, ਜਿਹਨੇ ਚੈੱਕ ਕਰਨੀ ਕਰ ਲੈ ਜੀ।
ਕੱਦ ਵਿੱਡ ਬਹੁਤ ਸੋਹਣਾ ਕਰੂਗੀ ਨਾ,
ਬਹੁਤ ਸੋਹਣਾ ਕੱਦ ਕਰ ਗਈ ਯਾਰ, ਰਾਜੀ ਦੇ ਕੱਟੀ ਪੂਰੀ ਗੋਲ ਪਈ ਆ, ਆ ਮਾਂ ਵਰਗੀ ਹੈ ਜਮੀ।
ਚੜਾਈ ਚੜੂਈ ਵੀ ਫੁੱਲ ਆ।
ਤੇ ਬਾਕੀ ਥਣ ਵੀ ਕੱਲਾ ਕੱਲਾ ਲੱਗਿਆ, ਬਿਲਕੁਲ ਬਰੀਕ ਚਾਮੜੇ ਚ ਆ ਗਈ, ਚੰਗੇ ਰਿਕਾਰਡ ਵਾਲੀ ਆ। ਤੇ ਇਦੋਂ ਬਾਅਦ ਦਿਖਾਊਂਗਾ ਤੁਹਾਨੂੰ ਇੱਕ ਦੋ ਥਣੀ ਕੱਟੀ ਮੈਂ। ਲੈ ਆਓ, ਲੈ ਆਓ ਜੀ।
ਗਰਦਨ ਦੇਖੋ ਜੀ ਝੋਟੀ ਦੀ, ਚਾਹੇ ਛੋਟਾ ਜਿਹਾ ਬੱਚਾ ਹੱਥ 'ਚ ਫੜ ਲੇ ਗਰਦਨ, ਇੰਨੀ ਪਤਲੀ ਗਰਦਨ।
ਆ ਆ ਇੱਕ ਦਿਖਾਵਾਂਗੇ ਦੋ ਥਣੀ ਗੈਰੀ ਇਦੋਂ ਬਾਅਦ। ਉਹ ਵੀ ਮਾਂ ਉਹਦੀ ਬਾਈ ਕੋਲ ਹੀ ਖੜੀ ਆ, ਜੇ ਕਿਸੇ ਨੇ ਮਾਂ ਵੀ ਦੇਖਣੀ ਹੋਈ, ਹਾਂ ਮਾਂ ਵੀ ਦਿਖਾ ਦਾਂਗੇ।
ਹਾਂ ਜੀ, ਅਠਾਰਾਂ ਕਿਲੋ ਦੁੱਧ ਆਈ ਦੋ ਥਣਾਂ 'ਚ। ਅਜੇ ਤਾਂ ਤੁਸੀਂ ਦੋ ਤੀਏ ਤਿੰਨੇ ਸੂਏ ਤੁਸੀਂ ਖੁਦ ਦੇਖਿਆ ਉਹਦੇ, ਪਹਿਲੇ ਸੂਏ ਤੋਂ ਲੈ ਕੇ ਜਦ ਦੀ ਇੱਥੇ ਹੀ ਆਪਣੇ ਕੋਲ ਜੀ।
ਹਾਂ ਆਪਾਂ ਨੇ ਦੇਖੀ ਹੋਈ ਆ ਝੋਟੀ, ਬਾਹਲਾ ਲੇਵਾ ਲਾਉਂਦੀ ਆ ਤੇ ਪਿੰਡੇ ਤੇ ਨਾੜਾਂ ਦਾ ਜਾਲ ਹੀ ਆ ਉਹਦੇ ਜਮਾ।
ਹਾਂ ਜੀ, ਹੁਣ ਕਿਸੇ ਨੇ ਦੇਖਣੀ ਆ ਕੇ ਦੇਖ ਸਕਦਾ, ਆਪਣੇ ਕੋਲ ਖੜੀਆਂ ਦੋ ਹੀ ਨੇ, ਦੋਵਾਂ ਦੀ ਮਾਮਾ ਜੀ।
ਇੱਕ ਗੱਲ ਹੋਰ ਦੱਸ ਦੇਣਾ, ਜਿਹਨੇ ਉਹ ਦੇਖ ਲਈ ਬਾਈ ਨੂੰ ਐ ਆਖੂਗਾ ਵੀ ਯਾਰ ਇਹਦੇ ਪੈਸੇ ਪੈਸੇ ਮੰਗ ਲੈ ਕਿੰਨੇ ਮੰਗਣਾ ਚ, ਕੁਆਲਿਟੀ ਵਾਲੀ ਆ।
ਦੇ ਦੇ ਜੀ ਬਸ ਉਹਦਾ ਆਪ ਬਾਹਲੀ ਕੁਆਲਿਟੀ ਹੈ ਜੀ ਉਹਦੀ।
ਤੇ ਇਹ ਆ ਗਈ ਦੋ ਥਣੀ ਕੱਟੀ, ਸ਼ਕੀਨ ਸ਼ਕੂਨ ਵੀ ਫੁੱਲ ਹੈ।
ਹਾਂ ਜੀ, ਦੋ ਥਣੀ ਬਹੁਤ ਸ਼ੌਕੀਨ ਹੈ ਜੀ।
ਲੱਗਾ ਰੀ ਥਾਣੇ ਦਿਖਾ ਪਹਿਲਾਂ ਇਹਦੇ ਓਏ, ਕਈ ਵਾਰੀ ਕਿਤੇ ਐ ਜੇ ਹੋਏ ਕੰਮ ਵੀ ਚਾਰੇ ਹੋਣਾ।
ਨਾ
ਹਾਂ ਚੈੱਕ ਕਰਾ ਦੇ ਇੱਕ ਬੋਚ ਬੋਚ ਕੇ ਖੜਾ ਲੈ, ਇਧਰਲੇ ਬੰਨੇ ਵੀ ਦਿਖਾ ਕਰੀ ਬੋਚ ਕੇ।
ਨਾ ਨਾ ਪੁੱਤ, ਬਸ ਬਸ ਬਸ, ਉਧਰ ਖੜਦਾ ਤੂੰ, ਇੱਧਰ ਖੜ ਜਾ। ਉਹ ਡਰਦੀ ਹੈ ਨਾ, ਕੱਲੀ ਖੜੀ ਹੈ।
ਠੀਕ ਹੈ ਗੱਲ,
ਆ ਦੇਖੋ ਜੀ, ਐ ਥਣ ਕੱਲੇ ਕੱਲੇ ਤੇ ਛੱਡੋ, ਜੋੜਾ ਥਣ।
ਛੱਡ ਦੋ ਜੀ ਮਾੜਾ ਜਿਹਾ, ਛੱਡੇ ਛੱਡੇ ਇੱਥੋਂ ਕਰ ਸਕਦੇ ਹੋ ਚੈੱਕ। ਦੋ ਹੀ ਨੇ, ਤੀਜਾ ਚੌਥਾ ਨਹੀਂ ਕੋਈ ਦਿਖ ਰਿਹਾ ਕਿਸੇ ਪਾਸੇ। ਕਰ ਲੈਣਾ ਚੈੱਕ ਕਿਤੇ ਫੋਨ ਫਾਨ ਆ ਜੇ ਕਿਸੇ ਦਾ।
ਹਾਂ ਜੀ, ਹਾਂ ਜੀ, ਹਾਂ ਜੀ।
ਤੋਰੋ ਜੀ ਖੋਲ ਕੇ ਇਹਨੂੰ, ਭੱਜਦੀ ਤਾਂ ਨਹੀਂ,
ਨਾ ਇਹਨੇ ਕੀ ਭੱਜਣਾ ਜੀ, ਇਹਦਾ ਜਾਊਗੀ ਜੀ ਉੱਥੇ ਜਾਊਗੀ ਭੱਜ ਕੇ।
ਸਿੰਘ ਬਣਾਊਗੀ ਜਮਾ ਬੰਦ, ਆਪਦੀ ਮਾਂ ਵਾਂਗੂ ਬਣੂਗੀ ਬਿਲਕੁਲ।
ਬਿਲਕੁਲ ਛੋਟਾ ਜੀ। ਆ ਜਾ ਪੁੱਤ, ਆ ਜਾ।
ਆ ਤੇ ਪਲੀ ਪੁਲੀ ਬੜੀ ਹੋਈ ਆ।
ਹਾਂ ਜੀ, ਇਹਦਾ ਸੋਲਾਂ ਮਹੀਨਿਆਂ ਦੀ ਹੈ ਜੀ।
ਉਮਰ ਕਿੰਨੀ ਕਾ ਬਾਈ ਦੀ? ਗੱਬਣ ਵੀ ਕਰਾ ਦੀ ਇਹ?
ਗੱਬਣ ਯਾਰ ਝੋਟੇ ਕੋਲ ਆਪੇ ਹੋ ਗਈ ਆ ਖੜ ਕੇ ਉਦਣ।
ਅੱਛਾ ਜੀ,
ਹਾਂ, ਬੰਦਾ ਹੀ ਉਰੇ ਘਰੇ ਮੈਂ ਤਾਂ ਹੈ ਨਹੀਂ ਸੀ, ਉਹ ਪਾਣੀ ਪਿਆਉਣ ਲੱਗਿਆ ਝੋਟਾ ਟੱਪ ਗਿਆ, ਆਪੇ ਹੀ ਕਰਦੀ ਖੜੀ ਰਹੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤਾਂ
ਆ ਲੈ ਚੱਲੋ, ਕੋਈ ਨਹੀਂ,
ਉਮਰ ਅਜੇ ਸਗੋਂ ਬਾਹਲੀ ਛੋਟੀ ਆ। ਉਹ ਦੇਖੀ ਦੇਖੀ ਦੇਖ, ਆ ਜਾ ਉਰਾ।
ਬੋਚ ਕੇ ਬੋਚ ਕੇ ਪਰੇਸ਼ਾਨ ਨਾ ਕਰੋ, ਉੱਥੇ ਹੀ ਲੈ ਚੱਲੋ, ਕੋਈ ਗੱਲ ਨਹੀਂ।
ਹੈਂ, ਆ ਜਾ, ਆ ਜਾ,
ਬੰਦੋ ਬੰਦੋ ਬਾ ਬੰਦੋ ਬੰਦੋ ਖੁੰਝੇ ਚ ਬੰਦੋ।
ਉਹ ਤੇ ਬੰਦ ਆ ਜਾ ਉਰਾ।
ਤੇ ਸਮੀ ਪਲੀ ਵੀ ਫੁੱਲ ਆ। ਗੱਬਣ ਕਿੰਨੇ ਕੁ ਦਿਨਾਂ ਦੀ ਹੋ ਗਈ ਬਾਈ ਹੁਣ?
ਇਹਦੇ ਦਸ ਕੁ ਦਿਨਾਂ ਦੀ ਹੈ ਜੀ, ਮੇਰਾ ਅੱਠ ਦਸ ਦਿਨਾਂ ਦੀ ਹੈ।
ਉਰੋਂ ਉਰੋਂ ਦਿਖਾ ਦੇ ਗਰੀ ਥਾਣ ਇੱਕ ਵਾਰੀ ਫੇਰ ਦਿਖਾ ਦੇ।
ਹਾਂ ਜੀ, ਮੈਨੂੰ ਤਾਂ ਲੱਗਦਾ ਵੀ ਮੇਰਾ ਘਰੇ ਰਹਿ ਨਾ ਜਾਵੇ, ਉਮਰ ਬਾਹਲੀ ਛੋਟੀ ਆ ਜੇ।
ਸੌ ਪਰਸੈਂਟ ਚਾਂਸ ਰਹਿਣ ਦੇ ਨੇ। ਤਾਂ ਬਾਈ ਕਹਿੰਦਾ ਧੋਖੇ ਨਾਲ ਲੱਗ ਗਈ, ਜਿਵੇਂ ਵੀ ਪਾਣੀ ਪੂਣੀ ਪਿਆਉਂਦੇ ਤੇ ਸਾਨ ਖੜਾ ਸੀਗਾ ਤੇ ਉਹ ਜੰਪ ਕਰ ਗਏ, ਹੀਟ ਚ ਆਈ ਹੋਈ ਸੀ।
ਹਾਂਜੀ ਹਾਂ ਜੀ, ਹਿੱਟ ਚਾਹੀਏ ਉਹਨੂੰ ਵੀ ਪਤਾ ਨਹੀਂ ਸੀ।
ਠੀਕ ਹੈ ਗੱਲ,
ਉਹ ਮੈਂ ਵੀ ਬਾਹਰ ਗਿਆ ਸੀ ਕੰਮ ਤੇ, ਤੇ ਪਿੱਛੇ ਬੰਦੇ ਕੋਲੋਂ ਕਹਿੰਦੇ ਇਹਦੀ ਹਿੱਟ ਤੇ ਆਈ, ਆਪੇ ਕੱਟੇ ਨੂੰ ਦੇਖ ਕੇ ਆਪੇ ਕਰਤੀ।
ਠੀਕ ਹੈ ਜੀ,
ਕੋਈ ਇਹ ਨਹੀਂ ਆ ਰਹੂਗੀ ਕੱਟੀ, ਮੈਨੂੰ ਸੌ ਪਰਸੈਂਟ ਕੱਟੀ ਰਹੂਗੀ ਇਹ ਤਾਂ।
ਠੀਕ ਹੈ ਗੱਲ। ਤੇ ਨੰਬਰ ਬੋਲ ਦਿਓ ਜੀ ਆਪਣਾ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ।
ਹਾਂਜੀ, ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ। ਹੋ ਜਾਓ ਜੀ ਬੰਨੇ ਨੂੰ। ਲੱਗਿਆ ਰੀ ਘੁਮਾ ਦੇ ਕੈਮਰਾ। ਦੋ ਥਣੀ ਵੀ ਆ, ਗੱਬਣ ਚੈੱਕ ਪਾਸ ਵੀ ਆ, ਨੀਲੀ ਰਾਵੀ ਵੀ ਆ ਤੇ ਮੁਰਰਾ ਦੀ ਗੱਬਣ ਵੀ ਆ, ਤਾਜ਼ੀਆਂ ਸੂਈਆਂ ਵੀ ਨੇ ਤੇ ਤਿੰਨ ਬੱਚੀਆਂ ਗੱਬਣ ਵੀ ਨੇ। ਹਰੇਕ ਕਿਸਮ ਦੀ ਵੈਰਾਈਟੀ ਮਿਲੂਗੀ ਬਾਈ ਕੋਲੋਂ। ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ, ਨੇੜੇ ਬਲਵੇੜਾ ਰਹਿ ਜਾਂਦਾ। ਧੰਨਵਾਦ ਜੀ।